ਕਿੱਥੋਂ ਸਾਊਂਡ ਬਾਈ ਇਹ ਲਾਈਵ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰੇ? ਲਓ ਜੀ, ਅੱਜ ਆਪਾਂ ਗਏ ਆਂ ਬਾਈ ਸੱਬੇ ਕੋਲ ਤੇ ਬਾਈ ਦੀ ਕੋਠੀ ਦਾ ਲੈਂਟਰ ਪੈਣਾ ਜੀ ਕੱਲ ਤੋਂ ਅਗਲੇ ਦਿਨ ਤੇ ਤੁਹਾਨੂੰ ਪਤਾ ਹੀ ਹੈ ਗੁਲਾਬ ਵੀਰਾ ਚੱਲਿਆ ਇੰਗਲੈਂਡ ਤੇ ਟੂਰ ਤੇ, ਇਸ ਕਰਕੇ ਅਸੀਂ ਸੱਬੇ ਵੀਰੇ ਨੂੰ ਪਹਿਲਾਂ ਹੀ ਮਿਲਣ ਆ ਗਏ ਸੀਗੇ।
ਨੀਚੇ ਆਓ
ਇੱਥੋਂ ਹੁੰਦਾ ਜਾਣਾ ਸੀ
ਤੇ ਆਹ ਦੇਖੋ Sabba ਵੀਰਾ ਤੇ ਗੁਲਾਬ ਵੀਰਾ ਬੈਠੇ ਆ ਤੇ ਬਾਕੀ ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਗਾਣੇ ਵੀ ਸੁਣਦੇ ਆ ਤੇ ਗੱਲਾਂ ਵੀ ਕਰਦੇ ਆ।
ਹਾਂ ਇਹ ਵੀ ਇਹ ਤਾਂ ਲਾਈਵ ਬਈ ਹੋ
ਆਜੋ ਵੀ ਮਿੱਤਰੋ।
ਲਾਈਵ ਹੀ ਹੋ ਗਿਆ ਮਲਕੀਤ ਮਰਾੜਾਂ ਵਾਲਾ ਰਿਸ਼ਤੇ ਕਰਾਉਂਦਾ ਜੀ। 10 ਕੁ ਰਿਸ਼ਤੇ ਕਰਾਏ ਨੇ 8 ਖਰਾਬ ਹੋ ਗਏ ਦੋ
ਵੀਹ ਕਰਾ ਤੇ ਵੀਹ ਕਰਾਏ ਆ ਜੀ, ਵੀਹ ਕਰਾਏ ਆ ਜੀ।
20 ਕਰਾਇਆ।
ਖਰਾਬ ਕਿੰਨੇ ਹੋ ਗਏ?
ਖਰਾਬ ਕੋਈ ਵੀ ਨਹੀਂ ਹੋਇਆ ਜੀ।
ਪੱਕੀ ਗੱਲ ਹੈ?
ਹਾਂਜੀ।
ਫੇਰ 100% 100 ਰੇਟਿੰਗ ਆ ਬੰਦੇ ਦੀ।
ਨੈਟ ਖਰਾਬ ਹੋ ਗਿਆ ਜਾਨ। ਭਾਂ ਦੀ ਛਿੱਕੀ ਬਾਈ ਜਿਹੜਾ ਆਪਾਂ ਲਾਈਵ ਹੋਏ ਆ 30 ਦਿਨਾਂ ਬਾਅਦ ਡਿਲੀਟ ਹੋ ਕਹਿੰਦੇ।
ਅੱਛਾ ਜੀ।
ਹਾਂ।
ਠੀਕ।
This video will be deleted after 30 days due to a change in live video storage.
Waheguru.
ਅੱਛਾ ਜੀ, ਲਓ ਬਾਈ। ਆਇਆ ਪਤਾ ਆਇਆ ਆਇਆ ਚੋਬਰਾ। ਆਖਿਆ ਲੋਕਾਂ ਨੇ ਸਾਨੂੰ ਬੜਾ ਬੋਲੇ ਪਗਲੇ, ਤੇਰੇ ਨਾਲ ਬਣੀ ਸੀ ਜਿਹੜੀ ਮੁੜਨਾ ਨੀ ਉਹ ਬਣੇ, ਤੇਰੇ ਨਾਲ ਬਣੀ ਸੀ ਜਿਹੜੀ ਮੁੜਨਾ ਨੀ ਉਹ ਬਣੇ। ਗੱਲ ਰੱਬ ਨਾਲ ਜਾਣ ਦੀ ਚਲਾਈ ਬੈਠਿਆਂ, ਉਡੀਕਦੇ ਸੁਨੇਹਾ, ਉਡੀਕਦੇ ਸੁਨੇਹਾ, ਬਸ ਤੇਰੀ ਸੁੱਖ ਸਾਂਦ ਦਾ ਨੀ, ਬਾਕੀ ਫਤਿਹ ਸਾਰੇ ਜੱਗ ਨੂੰ ਬੁਲਾਈ ਬੈਠਿਆਂ। ਐਨਾ ਪਿਆਰ ਤੇਰਾ ਮੇਰਾ ਹੈ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾ ਦਾ ਸੀ ਹੈ ਨੀ ਰਾਜੇ ਰਣਜੀਤ ਚ। ਉਹੀ ਤੇਰੇ ਨਾਲ ਸਾਂਝ ਜਿਹੜੀ ਨੀ ਚੰਨ ਤੇ ਚਕੋਰ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ, ਨੀ ਤੂੰ ਬਾਰਿਸ਼ਾਂ ਦੀ ਮੈਂ ਸਮਾਧ ਜਿਉਣੇ ਮੋੜਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ। ਠੀਕ ਹੈ ਡਾਰਲਿੰਗ ਧੰਨਵਾਦ ਵੀਰੇ ਵੀ ਆ ਬੰਦੇ ਦੀ ਸਪੋਰਟ ਕਰਿਆ ਕਰੋ ਯਾਰ
ਨਹੀਂ ਨਹੀਂ ਕੋਈ ਗੱਲ ਨਹੀਂ ਤੁਸੀਂ ਥੋੜੇ ਸੁੱਕੇ ਬੈਠੇ, ਤੁਸੀਂ ਵੀ ਸੁਣਾਓ।
ਬਾਈ
ਸੁਣਾ ਦੋ ਬਾਈ
ਕਿਵੇਂ ਆ ਬਾਈ? ਉਹ ਪਛਾਣਾ ਹੀ ਜਦੋਂ ਤੈਨੂੰ ਰਾਹ ਪੁੱਛਿਆ ਯਾਰ ਆਈ।
ਗੱਲ ਮੈਂ ਤਾਂ ਮਗਰ ਆ ਗਿਆ
ਪਛਾਣ ਲਈ? ਠੀਕ ਹੈ, ਠੀਕ ਹੈ ਬਾਈ ਹੈ ਬਾਈ
ਚੱਲ ਮਗਰ ਬੜਾ ਸੋਹਣਾ ਉਧਰ ਆ
ਹੁਣ ਹੁਣ ਸੁਣਾਓ ਸੁਣਾਓ ਸੁਣਾਓ
ਨਹੀਂ ਬਾਈ, ਸਾਨੂੰ ਪਤਾ ਨਹੀਂ ਲੱਗਾ ਜੀ ਕਿੱਧਰ ਦੀ ਆਏ ਆ। ਆਈ ਪਰ ਆਏ ਇੱਧਰ ਨਹੀਂ ਆ ਬਾਈ।
ਇੱਧਰ ਨਹੀਂ ਨਹੀਂ ਇਧਰੋਂ ਹੀ ਆਇਆ ਬਈ, ਇੱਥੋਂ ਆਏ ਜਾ ਕੇ ਆਏ ਵਿੱਚ ਦੀ।
ਇਹ ਸਰਾਣਾ
ਕਰਨੀ ਨਹੀਂ ਆਏ
ਜਿਹੜਾ ਰੋਡ ਜਿਹਾ ਬੰਦ ਆ ਉਹ ਗੇਰਿਆ ਹੋਇਆ ਪਿੱਲਰ ਜਿਹਾ ਖਾਸਾ।
ਲੁੱਟ ਲੈਂਦੀਆਂ ਅੱਖਾਂ ਕਿਸੇ ਲੁਟੇਰੇ ਵਰਗੀਆਂ ਨੇ। ਤੂੰ ਨੀ ਪਰੀਆਂ ਵਰਗੀ ਪਰੀਆਂ ਤੇਰੇ ਵਰਗੀਆਂ ਨੇ। ਤੂੰ ਨੀ ਪਰੀਆਂ ਵਰਗੀ ਪਰੀਆਂ ਤੇਰੇ ਵਰਗੀਆਂ ਨੇ। ਹਾਏ ਨੱਕ ਦਾ ਕੋਕਾ ਕੰਨ ਦੀ ਤੇਰੀ ਵਾਲੀ ਸੋਹਣੀ ਐ। ਹਾਂ ਦੀਏ ਹਾਏ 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 ਹਾਏ। ਹਾਂ ਦੀਏ ਤੂੰ ਸੋਹਣੀ ਨਹੀਂ ਨੀ ਬਾਹਲੀ ਸੋਹਣੀ ਐ। ਹਾਂ ਦੀਏ ਤੂੰ ਸੋਹਣੀ ਨਹੀਂ ਨੀ ਬਾਹਲੀ ਸੋਹਣੀ ਐ।
Thank you ਆਇਓ ਬਾਈ ਆਇਓ।
ਬਾਈ
ਸਕੂਲ ਚ ਹੈ ਹੈ
ਮੈਡੀਕਲ ਜੂਸਰ ਜੂਸਰ
ਭਾਈ ਇਹ ਸਾਡੇ ਨਾਲ ਪੜ੍ਹਦੇ ਇੱਥੋਂ ਖੜਕਦਾ ਇਹ ਭੈਣ ਓ ਓ ਓ ਓ ਨਹੀਂ ਆਇਆ ਕਰ
ਇਹ ਹਜੇ ਵੀ ਐ ਕਰਦਾ।
ਉਹ ਰੋਕ ਕੇ ਕਰਦੇ ਸੱਬੇ ਬਾਈ ਮੁਬਾਰਕਾਂ। ਕਿੱਥੇ ਆ ਸੱਬੇ? ਮੁਬਾਰਕਾਂ ਡਾਰਲਿੰਗ ਬਹੁਤ ਬਹੁਤ ਮੁਬਾਰਕਾਂ।
thank you ਬਾਈ ਤੁਸੀਂ ਪਹੁੰਚੇ
ਮੁਬਾਰਕਾਂ ਨਾ ਨਾ ਮੇਰੀ ਜਾਨ। ਕੱਲ੍ਹ ਨੂੰ ਸਾਡੇ ਭਰਾ ਦਾ ਲੈਂਟਰ ਹੈ ਜੀ। ਤੇ ਸਤਾਈ ਨੂੰ ਲੈਂਟਰ ਪੈਣਾ ਸਾਰੇ ਜਾਣੇ ਦੁਆ ਕਰਿਓ ਵੀ ਇਹੋ ਜੀਆਂ 2-300 ਕੋਠੀ ਹੋਵੇ ਸਾਡੇ ਭਰਾ ਦੀ।
ਲੈਂਟਰ ਪੈਣਾ ਜੀ।
ਤੇ ਸੱਬੇ ਬਹੁਤ ਬਹੁਤ ਮੁਬਾਰਕਾਂ ਡਾਰਲਿੰਗ।
thank you ਬਾਈ ਲਵ you
ਸ਼ੈਵੀ ਜੀ
ਠੀਕ ਹੈ ਜੀ ਬਾਈ ਓਕੇ ਬਾਈ
ਜਦੋਂ ਬਣਦੀ ਸੀ ਉਦੋਂ ਖਰਚੇ ਵੀ ਚੱਕੇ ਨੇ ਹੁਣ ਬਣਦੀ ਨਹੀਂ ਸਾਲਿਆਂ ਦਾ ਫੋਨ ਨਾ ਚੱਕਾਂ।
ਖਰਚੇ ਵੀ ਚੱਕੇ ਨੇ ਹੁਣ ਬਣਦੀ ਨੀ ਸਾਲਿਆਂ ਦਾ ਫੋਨ ਨਾ ਚੱਕਾਂ ਇਹ ਗੱਲ ਸੱਚ ਹੋ ਗਈ
ਹਾਂ ਜਮਾਂ ਸੱਚੀ ਗੱਲ ਹੈ ਜਮਾਂ ਸੱਚੀ ਗੱਲ ਹੈ।
ਹੁਣ ਨਹੀਂ ਚੱਕਦੇ ਬਾਈ ਅਸੀਂ ਬਾਈ ਆ ਤਾਏ ਦੇ ਮੁੰਡੇ ਨਾਲ ਫੋਟੋ ਕਰਾ ਲਓ।
ਆਇਓ ਜੀ ਆਇਓ।